ਅੱਜ ਪਾਤਸ਼ਾਹ ਨੇ ਸਾਰਿਆਂ ਨੂੰ ਛੱਡ ਕੇ ਉਹ ਗਰੀਬ ਕਵੀ ਨੂੰ ਚੁਣਿਆ ਉਹਨੂੰ ਕਹਿੰਦੇ ਜੀ ਤੁਹਾਡਾ ਨਾਮ ਕੀ ਹੈ ਕਹਿੰਦਾ ਮਹਾਰਾਜ ਗਰੀਬਾਂ ਦਾ ਕਦਾ ਨਾਮ ਹੁੰਦਾ ਹੈ ਗਰੀਬੀ 'ਚ ਤਾਂ ਨਾਮ ਵਿਗੜ ਜਾਂਦੇ ਨਾਮ ਅਮੀਰਾਂ ਦਾ ਹੁੰਦਾ ਹੈ ਪਾਤਸ਼ਾਹ ਹੱਸ ਕੇ ਕਹਿੰਦੇ ਗੱਲ ਤਾਂ ਸਹੀ ਹੈ ਪਰ ਭਾਈ ਫਿਰ ਵੀ ਤੇਰਾ ਕੋਈ ਨਾਮ ਮਾਂ ਪਿਓ ਨੇ ਰੱਖਿਆ ਹੋਣਾ ਅਦਬ ਨਾਲ ਬੋਲਿਆ ਜੀ ਮੇਰਾ ਨਾਮ ਮਾਂ ਪਿਓ ਨੇ ਤਾਂ ਹੰਸਰਾਮ ਰੱਖਿਆ ਹੈ ਪਰ ਪਾਤਸ਼ਾਹ ਕਦੇ ਮੈਂ ਸੁਣਿਆ ਹੀ ਨਹੀਂ ਕਿਸੇ ਨੇ ਹੰਸਰਾਮ ਮੈਨੂੰ ਕਿਹਾ ਹੋਵੇ ਮੈਨੂੰ ਕਿਸੇ ਨੇ ਹੰਸਰਾਮ ਕਿਹਾ ਹੀ ਨਹੀਂ ਕਦੇ ਲੋਕੀ ਹੰਸੂ ਕਹਿ ਕੇ ਬੁਲਾਉਂਦੇ ਨੇ ਓਏ ਹੰਸੂ ਓਏ ਹੰਸੂ ਮੈਨੂੰ ਹੰਸੂ ਕਹਿੰਦੇ ਨੇ ਕਦੇ ਕਿਸੇ ਨੇ ਹੰਸਰਾਮ ਕਿਹਾ ਨਹੀਂ ਮਾਂ ਪਿਓ ਨੇ ਨਾਮ ਹੰਸਰਾਮ ਜ਼ਰੂਰ ਰੱਖਿਆ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਲਗੀਧਰ ਪਾਤਸ਼ਾਹ ਕਹਿੰਦੇ ਹੰਸਰਾਮ ਜੀ ਅੱਗੇ ਆਓ ਫਿਰ ਕੋਈ ਕਵਤਾ ਸੁਣਾਓ ਦੇਖੋ ਗੁਰੂ ਦਾਦਾ ਕਵੀ ਹੰਸਰਾਮ ਜੀ ਅੱਗੇ ਆਓ ਫਿਰ ਕੋਈ ਕਵਤਾ ਸੁਣਾਓ ਕਵੀ ਹੰਸਰਾਮ ਜੀ ਕਹਿ ਕੇ ਬੁਲਾਇਆ ਉਹ ਜਦੋਂ ਸੰਗਤ ਵਿੱਚ ਉੱਟ ਕੇ ਮੋਹਰੇ ਆਇਆ ਅੱਖਾਂ ਭਰ ਕੇ ਰੋ ਪਿਆ ਹੱਥ ਜੋੜ ਕੇ ਕਹਿਣਾ ਪਾਤਸ਼ਾ ਮੈਂ ਕੁਝ ਦੁਨਿਆਵੀ ਮੰਗਣ ਆਇਆ ਸੀ ਪਰ ਅੱਜ ਤੁਸੀਂ ਮੈਨੂੰ ਇੰਨਾ ਅਦਬ ਦਿੱਤਾ ਐ ਇੰਨਾ ਸਤਿਕਾਰ ਦਿੱਤਾ ਮੈਨੂੰ ਕਦੇ ਕਿਸੇ ਨੇ ਹੰਸਰਾਮ ਨਹੀਂ ਕਿਹਾ ਤੁਸੀਂ ਹੰਸਰਾਮ ਜੀ ਕਹਿ ਕੇ ਬੁਲਾ ਰਹੇ ਪਾਤਸ਼ਾ ਨੇ ਫਿਰ ਦੁਹਰਾ ਕੇ ਕਿਹਾ ਕਹੇ ਕਵੀ ਹੰਸਰਾਮ ਜੀ ਸੁਣਾਓ ਫਿਰ ਕੁਝ ਉਹਨੇ ਰੁਬਾਈ ਸੁਣਾਈ ਜਦੋਂ ਉਹਨੇ ਰੁਬਾਈ ਪੜ੍ਹ ਕੇ ਦੋਹਰਾ ਸੁਣਾਇਆ ਮਹਾਰਾਜ ਖੁਸ਼ ਹੋਏ ਕਹਿੰਦੇ ਹੋਰ ਸੁਣਾਓ ਉਹਨੇ ਫਿਰ ਕਵਿਤਾ ਸੁਣਾਇਆ ਕਹਿੰਦੇ ਹੋਰ ਸੁਣਾਓ ਉਹਨੇ ਹੋਰ ਸੁਣਾਇਆ ਕਹਿੰਦੇ ਹੋਰ ਕੋਈ ਹੁੰਦਾ ਉਹਨੇ ਫਿਰ ਹੋਰ ਸੁਣਾਇਆ ਅੱਜ ਮਹਾਰਾਜ ਉਹਦੇ ਕੋਲ ਇੱਕ ਘੰਟਾ ਸੁਣਦੇ ਰਹੇ ਜਿੰਨੀਆਂ ਕਵਤਾਵਾਂ ਕਵਿਤਰ ਰੁਬਾਈਆਂ ਆਉਂਦੀਆਂ ਸੀ ਉਹਨੇ ਸੁਣਾਏ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਹੁਤ ਪਰਸੰਨ ਹੋਏ ਖੁਸ਼ ਹੋ ਕੇ ਬੋਲੇ ਕਹਿੰਦੇ ਭਈ ਖਜ਼ਾਂਚੀ ਨੂੰ ਸਦੋ ਖਜ਼ਾਂਚੀ ਬੁਲਾਇਆ ਜਦੋਂ ਖਜ਼ਾਂਚੀ ਰਾਮਚੰਦ ਜੀ ਹੇ ਸਾਹਵ ਰੱਖਣ ਵਾਲੇ ਕਹਿੰਦੇ ਖਜ਼ਾਂਚੀ ਜੀ ਖਜ਼ਾਨੇ ਵਿੱਚ ਵੇਖੋ ਖਾਂ ਮਾਇਆ ਕਿੰਨੀ ਕੁ ਪਈ ਹੈ ਖਜ਼ਾਨੇ ਵਿੱਚ ਵੇਖੋ ਖਾਂ ਮਾਇਆ ਕਿੰਨੀ ਕੁ ਪਈ ਹੈ ਖਜ਼ਾਂਚੀ ਨੇ ਸਾਹਬ ਲਾ ਕੇ ਕਿਹਾ ਜੀ 18000 ਰਜਤ ਪਣ ਸੋਨੇ ਦੀਆਂ ਮੋਹਰਾਂ ਪਈਆਂ ਨੇ 18000 ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਖਜ਼ਾਨਾ ਖਾਲੀ ਕਰ ਦਿਓ ਸਾਰੀਆਂ ਮੋਹਰਾਂ ਕਵੀ ਹੰਸਰਾਮ ਜੀ ਨੂੰ ਦੇ ਦਿਆ ਉਹਦੇ ਪੈਰ ਕੰਬ ਗਏ ਹੱਥ ਜੁੜ ਗਏ ਮਹਾਰਾਜ ਮਜ਼ਾਕ ਨਾ ਕਰੋ ਮੇਰੇ ਨਾਲ ਪਾਤਸ਼ਾਹ ਕਹਿੰਦੇ ਭਾਈ ਇਹ ਮਜ਼ਾਕ ਨਹੀਂ ਹੈ ਕਵੀ ਹੰਸਰਾਮ ਜੀ ਤੁਹਾਨੂੰ ਪੂਰਾ ਖਜ਼ਾਨਾ ਦੇਣਾ ਅਸੀਂ ਤੁਹਾਨੂੰ ਰਾਜੇ ਬਣਾਉਣਾ ਹੈ ਰਾਜੇ ਸਾ ਸੰਗਤ ਜਦੋਂ ਥੈਲੀਆਂ ਭਰ ਕੇ ਮੋਹਰਾਂ ਦੀਆਂ ਲਾ ਕੇ ਰੱਖੀਆਂ ਨਾ ਮੋਹਰੇ ਅੱਡੇ ਅੱਡੇ ਥੱਲੇ ਭਰ ਕੇ ਲਿਆ ਕੇ ਰੱਖ ਤੇ 18000 ਮੋਹਰਾਂ ਉਹ ਵੇਖੇ ਮੈਂ ਖਜ਼ਾਨਾ ਲੈ ਕੇ ਕਿਵੇਂ ਜਾਵਾਂਗਾ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾ ਖੁਸ਼ ਹੋ ਕੇ ਬੋਲੇ ਕਹਿੰਦੇ ਕਵੀ ਹੰਸਰਾਮ ਜੀ ਅਸੀਂ ਤੁਹਾਨੂੰ ਰਾਜੇ ਬਣਾਉਣਾ ਰਾਜੇ 18000 ਰਜਤਪਨ ਖਜ਼ਾਨਾ ਖਾਲੀ ਕਰਤਾ ਤੇ ਨਾਲ ਕਿਹਾ ਰਾਜੇ ਪੈਦਲ ਆਉਂਦੇ ਚੰਗੇ ਨਹੀਂ ਲੱਗਦੇ ਰਾਜੇ ਤਾਂ ਹੱਥੀਆਂ ਤੇ ਆਉਂਦੇ ਸੋਭਾ ਪਾਉਂਦੇ ਨੇ ਪਾਤਸ਼ਾਹ ਨੇ ਸਿੱਖ ਨੂੰ ਆਵਾਜ਼ ਦੇ ਕੇ ਕਿਹਾ ਕਹਿੰਦੇ ਭਾਈ ਆਲਮ ਸਿੰਘ ਜੀ ਕਹਿੰਦੇ ਮਹਾਰਾਜ ਹੁਕਮ ਕਹਿੰਦੇ ਜਿਹੜਾ ਹਾਥੀ ਗਵਾਲੀਅਤ ਦੀ ਸੰਗਤ ਨੇ ਭਿੰਡ ਕੀਤਾ ਉਹ ਹਾਥੀ ਦੇ ਦਿਓ ਕਵੀ ਹੰਸ ਰਾਮ ਜੀ ਨੂੰ ਜਦੋਂ ਕਦੇ ਆਇਆ ਕਰਨ ਹਾਥੀ ਤੇ ਆਇਆ ਕਰੋ ਜਦੋਂ ਕਦੇ ਹੋਣਾ ਜਾਣਾ ਹਾਥੀ ਤੇ ਆਇਆ ਜਾਇਆ ਕਰੋ ਹਾਥੀ ਵੀ ਦਿੱਤਾ ਫਿਰ ਪਾਦਸ਼ਾਹ ਨੇ ਕਿਹਾ ਥੋੜੇ ਦਿਨ ਰੋ ਜਦੋਂ ਜਾਓਗੇ ਇਹ ਖਜ਼ਾਨਾ ਸਿੱਕ ਤੁਹਾਡੇ ਨਾਲ ਲੈ ਕੇ ਜਾਣਗੇ 11 ਸਿੱਖਾਂ ਦੀ ਡਿਊਟੀ ਲਾਈ ਕੋੜਿਆਂ ਤੇ ਖਜ਼ਾਨਾ ਲੱਦਿਆ ਨਾਲ ਸਿੱਖਾਂ ਨੂੰ ਘੱਲਿਆ ਕਹਿੰਦੇ ਜਿੰਨੀ ਦੇਰ ਕਵੀ ਹੰਸ ਰਾਮ ਜੀ ਦਾ ਘਰ ਨਹੀਂ ਸੋਹਣਾ ਬਣ ਜਾਂਦਾ ਉੰਨੀ ਦੇਰ ਵਾਪਸ ਨਾ ਆਇਓ ਇਹ ਖਜ਼ਾਨਾ ਖਰਚੋ ਇਹਦਾ ਘਰ ਬਣਾਓ ਇਹਨੂੰ ਰਾਜਾ ਬਣਾਉਣਾ ਹੈ ਰਾਜਾ ਹਾਥੀ ਤੇ ਪਾਲਕੀ ਲਈ ਜਦੋਂ ਥੋੜੇ ਦਿਨਾਂ ਬਾਅਦ ਕਵੀ ਹੰਸ ਰਾਮ ਨੂੰ ਵਿਦਿਆ ਕਰਨ ਲੱਗੇ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਤੁਰੇ ਕਹਿੰਦੇ ਚਲੋ ਜੀ ਤੁਹਾਨੂੰ ਹਾਥੀ ਤੇ ਬਿਠਾਈਏ ਚਲੋ ਕਵੀ ਹੰਸਰਾਮ ਦੀ ਤੁਹਾਨੂੰ ਵਿਦਿਆ ਕਰੀਏ ਪੰਜ ਛੇ ਦਿਨ ਉਹ ਸ਼੍ਰੀ ਅਨੰਦਪੁਰ ਸਵਰਿਆ ਜਦੋਂ ਮਹਾਰਾਜ ਜੀ ਵਿਦਿਆ ਕਰਨ ਗਏ ਉਹਨੂੰ ਕਵੀ ਹੰਸਰਾਮ ਜੀ ਨੂੰ ਹਾਥੀ ਤੇ ਬਹਿਣ ਦਾ ਮਹਾਰਾ ਨੇ ਇਸ਼ਾਰਾ ਕੀਤਾ ਕਹਿੰਦੇ ਪਾਲਕੀ ਚ ਬੈਠੋ ਹਾਥੀ ਤੇ ਸਿੱਖਾਂ ਨੂੰ ਕਿਹਾ ਘੋੜਿਆਂ ਤੇ ਖਜ਼ਾਨਾ ਲੱਦ ਲਿਆ ਕਹਿੰਦੇ ਹਾਂ ਮਹਾਰਾਜ ਕਹਿੰਦੇ ਅੱਗੇ ਅੱਗੇ ਨਗਾਰਾ ਬਨ ਲਓ ਇਹਦੇ ਪਿੰਡ ਨਗਾਰਾ ਵਜਾ ਕੇ ਨੂੰ ਛੱਡ ਕੇ ਆਓ ਇਹਦਾ ਮਹਿਲੇ ਦੇ ਪਿੰਡ ਵਿੱਚ ਬਣਾ ਕੇ ਆਓ ਲੋਕੀ ਵੇਖਣ ਕਵੀ ਹੰਸਰਾਮ ਜੀ ਦਾ ਘਰ ਸਭ ਤੋਂ ਸੋਹਣਾ ਹੋਣਾ ਚਾਹੀਦਾ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਿਦਿਆ ਕਰਨ ਲੱਗੇ ਕਵੀ ਹੰਸਰਾਮ ਰੋਣ ਲੱਗ ਪਿਆ ਪਾਤਸ਼ਾਹ ਕਹਿੰਦੇ ਰੁੰਦੇ ਕਿਉਂ ਹੰਸਰਾਮ ਦੇ ਹੰਝੂ ਪਹੁੰਚ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਰੋਈਦਾ ਨਹੀਂ ਕਵੀ ਹੰਸਰਾਮ ਜੀ ਰੋ ਕਿਉਂ ਰਹੇ ਹੋ ਉਹਨੇ ਰੁੰਦਿਆਂ ਰੁੰਦਿਆਂ ਹੱਥ ਜੋੜ ਕੇ ਕਿਹਾ ਮਹਾਰਾਜ ਮੈਂ ਕੁਝ ਮੰਗਣਾ ਸੀ ਤੁਹਾਡੇ ਤੋਂ ਪਾਤਸ਼ਾਹ ਮੈਂ ਕੁਝ ਮੰਗਣਾ ਚਾਹੁੰਨਾ ਹਾਂ ਤੁਹਾਡੇ ਤੋਂ ਜਿਹੜੇ ਈਰਖਾ ਕਰਨ ਵਾਲੇ ਨਾ ਕਈ ਬੰਦੇ ਈਰਖਾ ਹੀ ਕਰਨ ਵਾਲੇ ਹੁੰਦੇ ਇਹ ਹਰ ਥਾਂ ਤੇ ਮਿਲ ਜਾਂਦੇ ਉਹਨਾਂ ਦੇ ਮਨ ਵਿੱਚ ਸੀ ਪਹਿਲੇ ਦਿਨ ਆਇਆ ਐ ਇੰਨਾ ਖਜ਼ਾਨਾ ਦੇਤਾ ਹਾਥੀ ਦੇਤੇ ਇਹਨੂੰ ਮਹਾਰਾਜ ਨੇ ਅਮੀਰ ਬਣਾਤਾ ਸਾਥ ਸੰਗਤ ਉਹਨਾਂ ਦੇ ਮਨ ਚੀਰਖਾ ਸੀ ਜਦੋਂ ਕਵੀ ਹੰਸਰਮ ਰੋ ਕੇ ਕਹਿੰਦਾ ਜੀ ਮੈਂ ਕੁਝ ਮੰਗਣਾ ਚਾਹੁੰਨਾ ਤੇ ਉਹ ਬੰਦੇ ਪਤਾ ਕੀ ਬੋਲੇ ਕਹਿੰਦੇ ਦੇਖਿਆ ਇੰਨਾ ਕੁਝ ਗੁਰੂ ਨੇ ਦਿੱਤਾ ਤੰ ਵੀ ਮੰਗਤਾ ਹੀ ਆ ਗੁਰੂ ਨੇ ਰਾਜਾ ਬਣਾਤਾ ਤਾਂ ਵੀ ਮੰਗਤਾ ਹੀ ਰਹੇ ਇੰਨਾ ਕੁਝ ਲੈ ਕੇ ਵੀ ਕਹਿੰਦਾ ਮੈਂ ਕੁਝ ਮੰਗਣੇ ਇੰਨਾ ਕੁਝ ਲੈ ਕੇ ਕਹਿੰਦਾ ਮੈਂ ਕੁਝ ਮੰਗਣਾ ਸੀ ਕਹਿੰਦੇ ਇੰਨਾ ਕੁਝ ਦਿੱਤਾ ਤਾਂ ਵੀ ਮੰਗਤਾ ਰਹੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਆਰ ਚ ਬੋਲੇ ਮੋਢੇ ਤੇ ਹੱਥ ਧਰ ਕੇ ਕਹਿੰਦੇ ਕਵੀ ਹੰਸਰਾਮ ਜੀ ਮੰਗੋ ਕੀ ਚਾਹੀਦਾ ਮੰਗੋ ਕੀ ਚਾਹੀਦਾ ਜੋ ਕਵੀ ਹੰਸਰਾਮ ਜੀ ਨੇ ਮੰਗੇ ਕਿਤੇ ਅਰਦਾਸ ਕਰਿਓ ਅਸੀਂ ਵੀ ਦਿਲੋਂ ਉਹ ਮੰਗ ਲਈਏ ਅਸੀਂ ਅੱਜ ਤੱਕ ਨਹੀਂ ਉਹ ਚੀਜ਼ ਮੰਗੀ ਪੁੱਤਰ ਧੀਆਂ ਦੇ ਸੁੱਖ ਮੰਗੇ ਨੇ ਪੜ ਜਾਣ ਬਾਹਰ ਚਲੇ ਜਾਣ ਘਰ ਬਣ ਜਾਣ ਕੋਠੀ ਬਣ ਜਾ ਨਾਲ ਦੀ ਜ਼ਮੀਨ ਮਿਲਦੀ ਹੈ ਪਹਿਲੀ ਦੋ ਕਿੱਲੇ ਉਹ ਵੀ ਮਿਲ ਜੇ ਆ ਕੁਝ ਮੰਗੇ ਜੋ ਕبھی ਹੰਸ ਰਾਮ ਜੀ ਨੇ ਰਾਜਾ ਬਣ ਕੇ ਮੰਗੇ ਹਾਥੀ ਲੈ ਕੇ ਖਜ਼ਾਨਾ ਲੈ ਕੇ ਸਭ ਕੁਝ ਲੈ ਕੇ ਫਿਰ ਵੀ ਗੁਰੂ ਕੋਲੋਂ ਮੰਗੇ ਉਹ ਸਾਨੂੰ ਸਾਰਿਆਂ ਨੂੰ ਮੰਗਣਾ ਚਾਹੀਦਾ ਕਿਤੇ ਅਰਦਾਸ ਕਰਿਓ ਅੰਦਰੋਂ ਸਾਡੇ ਉਹ ਮੰਗ ਨਿਕਲੇ ਅਸੀਂ ਵੀ ਮੰਗ ਸਕੀ ਉਹਨੇ ਪਤਾ ਕੀ ਮੰਗਿਆ ਕਹਿੰਦਾ ਮਹਾਰਾਜ ਮਿਰਤੇ ਕਿਰਪਾ ਕਰੋ ਮੈਂ ਕੁਝ ਮੰਗਣਾ ਸੀ ਦਸਵੇਂ ਪਾਤਸ਼ਾਹ ਬੋਲੇ ਕਹਿੰਦੇ ਮੰਗੋ ਕਵੀ ਹੰਸਰਾਮ ਜੀ ਕੀ ਚਾਹੀਦਾ ਹੈ ਹੱਥ ਜੋੜ ਕੇ ਕਿਹਾ ਸੱਚੇ ਪਾਤਸ਼ਾਹ ਮੈਂ ਖਜ਼ਾਨਾ ਮੰਗਿਆ ਨਹੀਂ ਤੁਸੀਂ ਆਪੇ ਹੀ ਦਿੱਤਾ ਮੈਂ ਹਾਥੀ ਮੰਗਿਆ ਨਹੀਂ ਤੁਹਾਡੇ ਤੋਂ ਮਹਾਰਾਜ ਤੁਸੀਂ ਆਪੇ ਹੀ ਦਿੱਤਾ ਮੈਂ ਖਜ਼ਾਨਾ ਨਹੀਂ ਮੰਗਿਆ ਮੈਂ ਹਾਥੀ ਨਹੀਂ ਮੰਗਿਆ ਤੁਸੀਂ ਆਪੇ ਹੀ ਦਿੱਤਾ ਇੱਕ ਚੀਜ਼ ਮੈਂ ਮੰਗ ਕੇ ਲੈਣੀ ਹਾਂ ਪਾਤਸ਼ਾ ਕਿਰਪਾ ਕਰੋ ਮੈਨੂੰ ਆਪਣੇ ਚਰਨਾਂ ਵਿੱਚ ਥਾਂ ਦੇ ਦਿਓ ਇਹ ਮੰਗ ਕੇ ਲੈਣਾ ਪੈਂਦਾ ਸਾ ਸੰਗਤ ਇਹ ਮੰਗ ਕੇ ਹੀ ਲੈਣਾ ਪੈਂਦਾ ਆਪਾਂ ਨਹੀਂ ਮੰਗਾਂਗੇ ਬਾਅਦ ਵਿੱਚ ਲੋਕੀ ਮਰਨ ਤੋਂ ਬਾਅਦ ਅਰਦਾਸਾਂ ਕਰਨਗੇ ਚਰਨਾਂ ਕਮਲਾ ਚ ਨਿਵਾਸ ਦਿਓ ਨਿਵਾਸ ਦਿਓ ਉਹ ਪਤਾ ਨਹੀਂ ਕਿਸੇ ਨੇ ਦਿਲੋਂ ਅਰਦਾਸ ਕਰਨੀ ਵੀ ਹੈ ਕਿ ਨਹੀਂ ਕਰਨੀ ਆਪਾਂ ਜਿਉਂਦਿਆਂ ਜੀ ਆਪਣੇ ਲਈ ਅਰਦਾਸ ਕਰੀਏ ਮਹਾਰਾਜ ਚਰਨਾ ਚ ਥਾਂ ਦੇ ਦਿਓ ਦਸਵੇਂ ਪਾਤਸ਼ਾਹ ਬੋਲੇ ਜਦੋਂ ਕਵੀ ਹੰਸਰਾਮ ਜੀ ਨੇ ਕਿਹਾ ਮਹਾਰਾਜ ਵਸ ਚਰਨਾ ਵਿੱਚ ਥਾਂ ਦੇ ਦਿਓ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋ ਕੇ ਬੋਲੇ ਕਹਿੰਦੇ ਸਾਦ ਸਾਦ ਸ਼ਾਬਾਸ਼ ਸ਼ਾਬਾਸ਼ ਕਵੀ ਹੰਸਰਾਮ ਤੂੰ ਜਿੱਤ ਗਿਆ ਜਾ ਅਨੰਦਪੁਰ ਸਾਹਿਬ ਆਉਂਦਾ ਜਾਂਦਾ ਰਹੀਂ ਤੈਨੂੰ ਗੁਰੂ ਨਾਨਕ ਦੇ ਚਰਨਾਂ 'ਚ ਥਾਂ ਮਿਲ ਜਾਏਗੀ ਅਨੰਦਪੁਰ ਸਾਹਿਬ ਆਉਂਦਾ ਜਾਂਦਾ ਰਹੀਂ ਤੈਨੂੰ ਗੁਰੂ ਨਾਨਕ ਦੇ ਚਰਨਾਂ 'ਚ ਥਾਂ ਮਿਲ ਜਾਏਗੀ ਕਵੀ ਹੰਸਰਾਮ ਅਨੰਦਪੁਰ ਸਾਹਿਬ